ਵੀ 'ਕਲਕੀ' ਅਵਤਾਰ ਹੋਏਗਾ ਤੇ ਉਹ ਜਿਹੜਾ ਕਲਯੁੱਗ ਹੈ, ਜਿਹੜਾ ਕਲੀ ਜਿਹੜਾ ਰਾਖਸ਼ ਹੈ, ਉਸ ਨੂੰ ਖਤਮ ਕਰੇਗਾ ਤੇ ਉਸ ਤੋਂ ਬਾਅਦ ਸਤਯੁਗ ਜਿਹੜਾ ਉਹ ਦੁਬਾਰਾ ਸ਼ੁਰੂ ਹੋ ਜਾਏਗਾ।
ਰਾਖਸ਼ ਤਾਂ ਆਪਣਾ ਮਨ ਹੀ ਆ। ਜਦੋਂ ਤੁਸੀਂ ਆਪਾਂ ਨਾਮ ਨਹੀਂ ਜਪਦੇ, ਜੇ ਸਾਡਾ ਮਨ ਤਮੋ ਗੁਣ ਤੇ ਰਜੋ ਗੁਣ ਤੇ ਅਸੀਂ ਰਾਖਸ਼ ਬੁੱਧੀ ਵਾਲੇ ਆ। ਜਦੋਂ ਅਸੀਂ ਨਾਮ ਜਪ ਕਰਦੇ, ਮਨ ਸਿਮਰਨ ਕਰਦੇ ਹਾਂ ਤੇ ਸਤੋ ਗੁਣ ਆ ਗਿਆ ਤੇ ਅਸੀਂ ਦੇਵਤੇ ਬਣ ਗਏ, ਸਤੋ ਗੁਣ ਹੋ ਗਏ।
ਹੂੰ
ਨਾਮ ਸੁਣਨ ਲੱਗ ਪਿਆ, ਨਾਮ ਨੂੰ ਜਪਣ ਲੱਗ ਪਿਆ, ਮਨ ਹੀ ਸਾਡਾ ਰਾਖਸ਼ ਬੁੱਧੀ ਬਣ ਜਾਂਦਾ ਨਾ। ਮਨ ਤੇ ਆ, ਸਾਡੇ ਮਨ ਦੇ ਸਾਰਿਆਂ ਦੇ ਵਿਚਾਰ ਬਦਲ ਜਾਣ, ਸਤਯੁਗ ਆ ਜਾਏਗਾ। ਵਿਚਾਰ ਖੇਲ ਤਾਂ ਵਿਚਾਰਾਂ ਦਾ ਆ ਨਾ, ਸਾਰਿਆਂ ਦੇ ਫੁਰਨੇ ਵਿਚਾਰ ਜਿਹੜੇ ਇੱਕ ਹੋ ਜਾਣ, ਕਦੋਂ ਹੋਣਗੇ? ਮਰਗਨ ਹੋਏ ਇਕੱਤਰ ਮਿਲੋ ਮੇਰੇ ਭਾਈ। ਕਹਿੰਦੇ ਸਾਰੇ ਭਾਈ ਹੈ, ਆਪਾਂ ਸਾਰੇ ਭਾਈ ਇਕੱਠੇ ਹੋ ਕੇ ਬੈਠੋ। ਹੋਏ ਇਕੱਤਰ ਮਿਲੋ ਮੇਰੇ ਭਾਈ, ਮਿਲ ਕੇ ਬੈਠੋ, ਦੁਬਿਧਾ ਦੂਰ ਕਰੋ ਲਿਵ ਲਾਏ।
ਹੂੰ
ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਿਛਾਏ।
ਹੂੰ
ਕਹਿੰਦੇ ਸਫਾ ਵਿਛਾ ਕੇ ਬਹਿ ਜਾਓ ਤੇ ਕੀ ਕਰੋ? ਇਨ ਵਿਧ ਪਾਸਾ ਢਾਲੋ ਵੀਰ, ਗੁਰਮੁਖ ਨਾਮ ਜਪੋ ਜਿਨ ਰਾਤੀ, ਅੰਤ ਕਾਲ ਨ ਲਾਗੇ ਪੀਰ।
ਹੂੰ
ਕਹਿੰਦੇ ਤੁਹਾਡੀ ਦੁਬਿਧਾ ਦੂਰ ਹੋ ਜਾਏਗੀ, ਈਰਖਾ ਮਿਟ ਜਾਏਗੀ ਤੇ ਤੁਹਾਡੀ ਇੱਕ ਮੱਤ ਹੋ ਜਾਏਗੀ।
ਹੂੰ ਹੂੰ
ਜਦੋਂ ਤੁਹਾਡੇ ਸਾਰਿਆਂ ਦੇ ਵਿਚਾਰ ਸਤੋਗੁਣ ਹੋ ਗਏ ਨਾ, ਤੇ ਤੁਸੀਂ ਕਿਸੇ ਨਾਲ ਲੜੋਗੇ ਨਹੀਂ, ਤੁਹਾਡੇ ਵਿਚਾਰ ਇੱਕ ਹੋ ਗਏ, ਵਿਚਾਰ ਮਿਲ ਗਏ,
ਹੂੰ ਹੂੰ ਹੂੰ
ਤੇ ਉੱਥੇ ਲੜਾਈ ਨਹੀਂ ਹੁੰਦੀ ਜਿੱਥੇ ਵਿਚਾਰ ਇੱਕ ਆ। ਲੜਾਈ ਉਦੋਂ ਹੀ ਹੁੰਦੀ ਆ ਜਦੋਂ ਵਿਚਾਰ ਇਸ ਪਰਸਨ ਦੇ ਅਲੱਗ ਵਿਚਾਰ ਹੈ, ਇਸ ਪਰਸਨ ਦੇ ਅਲੱਗ ਹੈ।
ਹੂੰ
ਤੇ ਇਹ ਤੁਹਾਡੀ ਨਹੀਂ ਮੰਨੇਗਾ, ਤੁਸੀਂ ਇਹਦੀ ਨਹੀਂ ਮੰਨੋਗੇ। ਉੱਥੇ ਡਾਂਗਾ ਸੋਟੇ ਵੀ ਖੜਕ ਸਕਦੇ ਆ, ਕਚਹਿਰੀਆਂ ਤੇ, ਥਾਣਿਆਂ ਤੇ, ਪਤਾ ਨਹੀਂ ਅੱਗੇ ਤੋਂ ਅੱਗੇ ਕੀ ਚੱਲਦਾ ਫਿਰ, ਜਾਂ ਬੰਬ ਬੰਬ ਬੰਬਾਂ ਤੇ ਚਲੇ ਜਾਂਦਾ ਕੰਮ, ਐਟਮ ਸ਼ਕਤੀਆਂ ਤੇ ਚਲੇ ਜਾਂਦਾ, ਵਿਨਾਸ਼ ਤੇ ਪਹੁੰਚ ਜਾਂਦਾ ਹੈ।
ਹੂੰ
ਤੇ ਮਹਾਰਾਜ ਕਹਿੰਦੇ ਇੱਕ ਹੋਣਾ, ਇੱਕ ਇੱਕ ਦੀ ਗੱਲ ਕਰੋ, ਇੱਕ ਨੇ ਪੈਦਾ ਕੀਤੇ ਨਾ, ਵਾਹਿਗੁਰੂ ਨੇ ਪੈਦਾ, ਫਿਰ ਵਾਹਿਗੁਰੂ ਦੀ ਗੱਲ ਕਰੋ। ਵਾਹਿਗੁਰੂ ਸਾਨੂੰ ਇਹ ਜੀਵਨ ਦਾਨ ਦੇਣ ਵਾਲਾ ਹੈਂ, ਸਭਨਾ ਜੀਆਂ ਕਾ ਏਕੋ ਦਾਤਾ ਸੋ ਮੈਂ ਵਿਸਰ ਨਾ ਜਾਈ। ਫਿਰ ਇੱਕ ਦੀ ਗੱਲ ਕਰੋ, ਇੱਕ ਨੂੰ ਦੇਖੋ, ਇੱਕ ਨੂੰ ਸੁਣੋ, ਤੇ ਫਿਰ ਸਤਯੁਗ ਹੈ।
ਹੂੰ
ਜਦੋਂ ਦੂਜੇ ਦੀ ਮਾਇਆ ਦੀ ਗੱਲ ਕਰਾਂਗੇ, ਦੂਜੇ ਪਰਸਨ ਦੀ ਗੱਲ ਕਰਾਂਗੇ, ਦੁਬਿਧਾ ਆਏਗੀ, ਨਫ਼ਰਤ ਆਏਗੀ, ਵੈਰ ਵਿਰੋਧ ਆਏਗਾ। ਜਦੋਂ ਅਕਾਲ ਪੁਰਖ ਦੀ ਗੱਲ ਚੱਲੀ, ਜਿਹੜਾ ਕਾਲ ਦੇ ਦਾਇਰੇ ਤੋਂ, ਸਮੇਂ ਤੋਂ ਬਾਹਰ ਹੈ, ਸ਼ਾਂਤੀ, ਆਨੰਦ।
ਹੂੰ
ਫਿਰ ਤਾਂ ਸਮੇਂ ਵੱਲ ਦੇਖਣ ਵੀ ਦੀ ਲੋੜ ਹੈ, ਘੜੀ ਵੀ ਨਹੀਂ ਲਾਉਂਦੇ। ਜਿੱਥੇ ਜਾਈਦਾ ਮਹਾਰਾਜ ਦੀ ਕਿਰਪਾ ਨਾਲ, ਜਿੱਥੇ ਘੜੀ ਲਾਈ ਦੀ ਨਹੀਂ, ਸਮੇਂ ਵੱਲ ਦੇਖੀਦਾ ਨਹੀਂ, ਫਿਰ ਪਿਆਰ ਨਹੀਂ ਪੈਣਾ ਮਾਲਕ ਦੇ ਨਾਲ।
ਘੜੀ ਨਹੀਂ ਲਾਉਂਦੇ ਤੁਸੀਂ? ਕਾਰਨ ਕੀ ਹੈ?
ਉੱਥੇ ਤਾਂ ਸਮਾਂ ਹੀ ਭੁੱਲ ਜਾਂਦਾ ਆ। ਕਿਤੇ ਵੀ ਅਸੀਂ ਕਦੀ ਦੀਵਾਨ ਦੇ ਉੱਤੇ ਘੜੀ ਨਹੀਂ ਲਾਈ। ਜਿੱਥੇ ਵੀ ਜਾਈਦਾ ਸੰਗਤਾਂ ਸਾਦੀਆਂ ਦੋ ਦੋ ਘੰਟੇ, ਢਾਈ ਢਾਈ ਘੰਟੇ, ਤਿੰਨ ਤਿੰਨ ਘੰਟੇ ਮਹਾਰਾਜ ਆਪ ਕਰਾਉਂਦੇ ਵਿਚਾਰ,
ਪਰ ਅੱਜ ਕੱਲ੍ਹ ਤਾਂ ਕੀਰਤਨੀਏ ਤੇ ਰਾਗੀ ਜਿਹੜੇ ਆ ਉਹ ਸਮੇਂ ਦੇ ਹਿਸਾਬ ਨਾਲ, ਚਲੋ ਵਧੀਆ ਗੱਲ ਆ ਜੇ ਮਾਇਆ ਮੰਗਦੇ ਆ, ਪਰ ਉਹ ਸਮੇਂ ਦੇ ਹਿਸਾਬ ਨਾਲ ਮਾਇਆ ਮੰਗਦੇ ਆ, ਜਦੋਂ ਸਮਾਂ ਪੂਰਾ ਉਹ ਨਾਲ ਹੀ ਨਿਕਲ ਜਾਂਦੇ।
ਕਿਉਂਕਿ ਮਨ ਨਹੀਂ ਜੁੜਿਆ ਨਾ। ਉਹ ਸਿਰਫ ਤ੍ਰੈ ਗੁਣਾਂ ਦੀ ਵਿੱਦਿਆ ਤੇ ਹੀ ਹੈ, ਰਾਗ ਵਿੱਦਿਆ ਤੇ ਸੀਮਿਤ ਹੈ। ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ, ਉਹ ਰੋਟੀਆਂ ਕਾਰਨ ਤੇ ਹੀ ਹੈ। ਅਸਲ ਖੇਡ ਹੈ ਕਿ ਮਨ ਨੂੰ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਨਾ, ਸਿਮਰਨ ਦੇ ਨਾਲ ਜੋੜਨਾ। ਤੇ ਸਿਮਰਨ ਦੇ ਨਾਲ ਤਾਂ ਹੀ ਜੋੜੇਗਾ ਜੇ ਆਪਾਂ ਨੂੰ ਸਮਾਂ ਭੁੱਲੇਗਾ। ਜੇ ਘੜੀ ਵਾਲੇ ਦੇਖੇਗਾ ਤੇ ਉਹ ਤਾਂ ਮਨ 'ਚ ਫੁਰਨਾ ਆ ਗਿਆ ਕਿ ਮੇਰਾ ਇੰਨਾ ਹੀ ਟਾਈਮ ਹੈ, ਮੈਂ ਇਹ ਤੋਂ ਉੱਪਰ ਨਹੀਂ ਲਾਉਣਾ ਹੈਗਾ।
ਹੂੰ
ਤੇ ਉੱਥੇ ਤਾਂ ਘੜੀਆਂ ਘੁੜੀਆਂ ਭੁੱਲੇ ਜਾਂਦੀਆਂ ਹੈਗੀਆਂ, ਉੱਥੇ ਤਾਂ ਸਮਾਂ ਹੀ ਭੁੱਲ ਜਾਂਦਾ। ਜਦੋਂ ਮਾਲਕ ਦੀ ਤੁਸੀਂ ਉਸਤਤ ਕਰਦੇ ਆ, ਵਡਿਆਈ ਕਰਦੇ ਆ, ਤੇ ਸਮਾਂ ਚੇਤਾ ਹੀ ਨਾ ਰਹੇ, ਸਾਹਮਣੇ ਵਾਲੀ ਸੰਗਤ ਨੂੰ ਨਾ ਚੇਤਾ ਰਹੇ।
ਹੂੰ ਹੂੰ
ਉਹਨੂੰ ਕਹਿੰਦੇ ਕਿ ਮਾਲਕ ਨਾਲ ਜੁੜੇ ਹੋਏ ਆ। ਜਿੱਥੇ ਸਮਾਂ ਚੇਤੇ ਆ ਜਾਵੇ ਉੱਥੇ ਫਿਰ ਜੁੜੇ ਨਹੀਂ ਹੈਗੇ। ਉਹ ਤਾਂ ਸਮੇਂ ਤੇ ਕਾਲ ਦੀ ਗੱਲ ਆ ਗਈ ਨਾ। ਅਕਾਲ ਜਿਹੜਾ ਸਮੇਂ ਤੋਂ ਬਾਹਰ ਹੈ।
ਇਹ ਕਹਿ ਵੀ ਗਿਆ, ਜਦੋਂ ਸਿਮਰਨ ਅਭਿਆਸ ਲੋਕੀ ਕਰਦੇ ਆ ਨਾ, ਤਾਂ ਉਹ ਕਹਿੰਦੇ ਇੱਕ ਰੋਸ਼ਨੀ ਸਾਨੂੰ ਪ੍ਰਗਟ ਹੋ ਗਈ ਵੀ ਅਸੀਂ ਦਰਸ਼ਨ ਕਰ ਰਹੇ।
ਹੂੰ ਹੂੰ
ਉਹ ਕੀ ਰੋਸ਼ਨੀ ਕੀ ਹੁੰਦਾ?
ਰੌਸ਼ਨੀ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਆਪਾਂ ਨੂੰ ਗੁਰਮੁਖੋ ਸਮਝਾਇਆ ਕਿ ਜਦੋਂ ਅਭਿਆਸ ਕਰਦੇ ਆ ਸਾਡੇ ਅੰਦਰ ਉਹ ਪ੍ਰਕਾਸ਼ ਦੇ ਦਰਸ਼ਨ ਹੁੰਦੇ ਆ, ਨਿਰਾਕਾਰ ਦੇ ਦਰਸ਼ਨ ਹੁੰਦੇ ਆ। ਨਿਰਾਕਾਰ ਭਾਵ ਕਿ ਜਿਹਦਾ ਕੋਈ ਰੂਪ ਰੰਗ ਰੇਖ ਭੇਖ ਨਹੀਂ ਹੈਗਾ, ਅਨਭਉ ਪ੍ਰਕਾਸ਼ ਜਿਹਨੂੰ ਕਹਿ ਦਿੱਤਾ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਲਾਈਟ ਹੈ, ਹਨਾ ਜੀ, ਤੇ ਇਸ ਤਰ੍ਹਾਂ ਆਪਣੇ ਅੰਦਰ ਉਹ ਪ੍ਰਕਾਸ਼ ਪ੍ਰਗਟ ਹੁੰਦਾ ਜਿਹਦਾ ਕੋਈ ਰੂਪ, ਪ੍ਰਕਾਸ਼ ਰੂਪੀ ਮਾਲਕ ਹੈ ਨਾ।
ਪ੍ਰਕਾਸ਼ ਰੂਪੀ। ਹੂੰ
ਸੋ ਤੁਮ ਹੀ ਵਸੇ ਨਿਰੰਤਰ ਨਾਨਕ ਦਰਪਣ ਨਿਆਈ, ਸ਼ੀਸ਼ੇ ਦੀ ਤਰ੍ਹਾਂ ਭਗਤ ਨਾਮਦੇਵ ਜੀ ਮਹਾਰਾਜ ਦੱਸ ਰਹੇ, ਨਾਮੇ ਕੋ ਸੁਆਮੀ ਬੀਠਲ ਐਸਾ, ਪਾਣੀ ਮੇ ਦੇਖ ਮੁਖ ਜੈਸਾ।
ਹੂੰ ਹੂੰ ਹੂੰ
ਸਾਫ ਸ਼ੀਸ਼ੇ ਦੀ ਤਰ੍ਹਾਂ, ਪਾਣੀ ਦੀ ਤਰ੍ਹਾਂ, ਪ੍ਰਕਾਸ਼ ਦੀ ਤਰ੍ਹਾਂ ਸਾਫ ਹੈ ਉਹ।
ਹੂੰ
ਤ੍ਰੈ ਗੁਣਾਂ ਤੋਂ ਭਿੰਨ ਹੈ, ਰੂਪ ਨਾ ਰੇਖ ਨਾ ਰੰਗ ਕਿਛ, ਇਹ ਰੰਗਾਂ ਰੂਪਾਂ ਤੋਂ ਭਿੰਨ ਹੈ। ਉਦੋਂ ਹੀ ਪਤਾ ਲੱਗਦਾ ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਜਾਂਦੇ ਹਾਂ। ਹਾਲੇ ਆਮ ਜੀਵ ਹੁਣ ਜਦੋਂ ਕਈ ਵੇਲੇ ਕਈਆਂ ਨੂੰ ਤੱਤਾਂ ਦਾ ਪ੍ਰਕਾਸ਼ ਵੀ ਹੋ ਜਾਂਦਾ, ਕਿ ਸਿਮ ਇੱਦਾਂ ਸਾਹਮਣੇ ਧਿਆਨ ਲਾਉਂਦੇ ਆ, ਕਹਿੰਦੇ ਤੀਜਾ ਨੇਤਰ ਖੁੱਲ੍ਹ ਗਿਆ, ਤੀਜੀ ਇੱਥੇ ਇਸ ਪੁਆਇੰਟ 'ਤੇ ਧਿਆਨ ਲਾਓ, ਤੀਜਾ ਨੇਤਰ, ਉਹ ਕਿ ਤੱਤਾਂ ਦਾ ਪ੍ਰਕਾਸ਼ ਹੁੰਦਾ ਇੱਥੇ, ਹਰਾ, ਪੀਲਾ, ਨੀਲਾ, ਕਾਲਾ, ਹੈ ਨਾ, ਬੈਂਗਣੀ ਰੰਗ, ਜਾਮਣੀ ਰੰਗ, ਇੱਦਾਂ ਦੇ ਰੰਗਾਂ ਦਾ ਪ੍ਰਕਾਸ਼ ਹੋ ਜਾਂਦਾ ਆ।
ਹੂੰ ਹੂੰ
ਇਹ ਤੱਤਾਂ ਦਾ ਪ੍ਰਕਾਸ਼ ਹੈ।
ਤੁਸੀਂ ਪ੍ਰਕਾਸ਼ ਦੀ ਗੱਲ ਕਰ ਰਹੇ ਸੀ,
ਹਾਂਜੀ, ਪਰ
ਤੁਸੀਂ ਦੋ ਤਰੀਕੇ ਦੇ ਪ੍ਰਕਾਸ਼ ਦੀ ਗੱਲ ਕੀਤੀ ਆ। ਇੱਕ ਪ੍ਰਕਾਸ਼ ਦੇ ਵਿੱਚ ਜਿੱਥੇ ਰੰਗ ਦਿਖਣੇ ਸ਼ੁਰੂ ਹੋ ਜਾਂਦੇ ਆ, ਤੇ ਦੂਜਾ ਜਿਹੜਾ ਪ੍ਰਕਾਸ਼ ਹੈ ਉਹ ਗੁਰਬਾਣੀ ਵਾਲਾ ਪ੍ਰਕਾਸ਼ ਹੈ।
ਹੂੰ
ਫਰਕ ਕੀ ਹੈ ਦੋਨਾਂ 'ਚ?
ਹਾਂਜੀ, ਇਹ ਪ੍ਰਕਾਸ਼ ਜਿਹੜਾ ਹੈ ਪੰਜਾਂ ਤੱਤਾਂ ਦਾ ਪ੍ਰਕਾਸ਼ ਹੈ।
ਹੂੰ
ਜਦੋਂ ਸਿੱਧਾ ਇਹ ਧਿਆਨ ਲਾ ਲੈਂਦੇ ਨਾ ਕਈ ਜੀਵ, ਦਰ ਖੁੱਲ੍ਹਾ ਨਹੀਂ, ਪੌਣ ਸਮ ਨਹੀਂ, ਈੜਾ ਪਿੰਗਲਾ ਸਮ ਨਹੀਂ ਹੈਗੇ, ਕਿ ਜੀਵ ਸਿੱਧੇ ਧਿਆਨ ਲਾਉਂਦੇ ਗੁਰੂ ਤੋਂ ਬਗੈਰ, ਉਹ ਫਿਰ ਇੱਥੇ ਤੱਤਾਂ ਦਾ ਪ੍ਰਕਾਸ਼ ਹੋ ਜਾਂਦਾ।
ਹੂੰ
ਜਿੱਦਾਂ ਪੰਜ ਤੱਤ ਹੈ, ਪੌਣ, ਪਾਣੀ, ਅਗਨ, ਮਿੱਟੀ ਅਤੇ ਆਕਾਸ਼।
ਹੂੰ
ਇਸ ਤਰ੍ਹਾਂ ਆਪਣੇ ਅੰਦਰ ਫਿਰ ਉਹ ਤੱਤਾਂ ਦਾ ਜਦੋਂ ਪ੍ਰਕਾਸ਼ ਹੁੰਦਾ ਹੈ, ਉਹਦੇ ਵਿੱਚ ਰੀਲ ਚੱਲ ਪੈਂਦੀ ਹੈ, ਫੋਟੋਆਂ ਚੱਲ ਪੈਂਦੀਆਂ, ਸਿਨਰੀਆਂ ਚੱਲ ਪੈਂਦੀਆਂ ਨੇ। ਉਹ ਫਿਰ ਉਹਨੂੰ ਦੇਖ ਕੇ ਜੀਵ ਕਹਿੰਦਾ ਕਿ ਮੈਂ ਵਾਹਿਗੁਰੂ ਦੇ ਦਰਸ਼ਨ ਕਰ ਲਏ, ਦਿਦਾਰੇ ਕਰ ਲਏ, ਹੈ ਨਾ। ਬੜੇ ਪਹਾੜ ਦੇਖਦਾ ਏ, ਪਤਾ ਨਹੀਂ ਕੀ ਕੀ ਦੇਖਦਾ ਏ ਆਪਣੇ ਚਤੋਂ।
ਹੂੰ
ਉਹ ਫਿਰ ਉਹ ਜਿੱਦਾਂ ਜਿੱਦਾਂ ਦੇਖਦਾ ਏ, ਰੰਗ ਰੂਪ ਦਿਸੀ ਜਾਂਦੇ ਨੇ, ਭਗਤਾਂ ਸੰਤਾਂ ਦੀਆਂ ਤਸਵੀਰਾਂ ਦਿਸੀ ਜਾਂਦੀਆਂ ਨੇ, ਉਹਨਾਂ ਨਾਲ ਗੱਲਾਂ ਬਾਤਾਂ ਚੱਲੀ ਜਾਂਦੀਆਂ ਨੇ, ਹੈ ਨਾ। ਉਹ ਜੀਵ ਕਹਿੰਦਾ ਕਿ ਮੈਂ ਸੱਚਖੰਡ ਦੇਖ ਲਿਆ,
ਤੁਹਾਨੂੰ ਐ ਲੱਗਦਾ ਮੈਂ ਸੱਚ
ਉਹਨੂੰ ਐਂ ਲੱਗਦਾ। ਪਰ ਜਦੋਂ ਸਤਿਗੁਰੂ ਦੇ ਬਚਨ ਪੜ੍ਹਦੇ ਆ, ਕਹਿੰਦੇ ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭਿੰਨ ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਇਹ ਆਕਾਰ ਤਾਂ ਉੱਥੇ ਹੈ ਹੀ ਨਹੀਂ। ਇਹ ਆਕਾਰ ਤਾਂ ਸਾਡੇ ਸਾਹਮਣੇ ਨਾਸ਼ ਹੋ ਜਾਂਦਾ ਹੈ, ਦਫਨਾ ਦਿੱਤਾ ਜਾਂਦਾ, ਅਗਨ ਭੇਟ ਕਰ ਦਿੱਤਾ ਜਾਂਦਾ, ਜਲ ਪ੍ਰਵਾਹ ਕਰ ਦਿੱਤਾ ਜਾਂਦਾ ਹੈ।
ਹੂੰ।
ਬਾਕੀ ਇਸ ਚੀਜ਼ਾਂ ਨੂੰ ਅਸੀਂ ਖੋਲ੍ਹ ਕੇ ਆਪਣੇ ਚੈਨਲਾਂ 'ਤੇ ਦੱਸਿਆ ਹੋਇਆ। ਆਪਣੇ ਤਿੰਨ ਚੈਨਲ ਹੈ, ਬ੍ਰਹਮ ਖੋਜ ਹੈ, ਕਰਤੇ ਕੀਆਂ ਬਾਤਾਂ ਹੈ, ਗੁਰਦੁਆਰਾ ਸ਼ਬਦ ਗੁਰੂ ਹੈ। ਜਿਨ੍ਹਾਂ ਨੇ ਜ਼ਿਆਦਾ ਬਰੀਕੀ ਦੇ ਵਿੱਚ ਸੁਣਨਾ ਹੈ ਉਹ ਸਾਡੇ ਚੈਨਲ ਫੋਲੋ ਕਰਨ, ਸਬਸਕ੍ਰਾਈਬ ਕਰਨ, ਅਤੇ ਉਹਦੇ ਵਿੱਚ ਆਪਾਂ ਖੋਲ੍ਹ ਕੇ ਇਕੱਲੇ ਇਕੱਲੇ ਪੁਆਇੰਟ 'ਤੇ, ਇਕੱਲੇ ਇਕੱਲੇ ਦੂਜੇ 'ਤੇ ਆਪਾਂ ਸਾਰਾ ਭੇਦ ਦਿੱਤਾ ਹੈ।
ਹੂੰ।
ਜਦੋਂ ਦੇਖਣਗੇ ਅਤੇ ਉਹਨਾਂ ਨੂੰ ਸੋਝੀ ਆ ਜਾਏਗੀ ਸਤਿਗੁਰ ਦੀ ਬਾਣੀ ਕੀ ਕਹਿੰਦੀ ਹੈ।
ਹੂੰ। ਹੂੰ।
ਹਾਂਜੀ,
ਐ ਨਹੀਂ ਲੱਗਦਾ ਤੁਸੀਂ ਵਿਚਾਰਾਂ ਦੀ ਗੱਲ ਕੀਤੀ ਹੈ ਤਾਂ ਬੰਦੇ ਨੂੰ ਵਿਚਾਰ ਆਉਂਦੇ ਆ, ਉਹਨੂੰ ਸੁੱਤਿਆਂ ਪਿਆ ਵੀ ਬੜੇ ਸੁਪਨੇ ਆਉਂਦੇ ਆ। ਇਹ ਵਿੱਚ ਇਹ ਵਿਚਾਰ ਹੀ ਨਾ ਹੋਣ।
ਵਿਚਾਰ,
ਕਈ ਕਈ ਵਾਰੀ ਲੋਕੀ ਮਜ਼ਾਕ ਵੀ ਉਡਾ ਦਿੰਦੇ ਆ, ਲੋਕੀ ਕਹਿੰਦੇ ਆ ਫਿਰ ਇਸ ਤਰੀਕੇ ਨਾਲ ਤਾਂ ਮੈਂ ਵੀ ਕਹਿ ਦਿੰਦਾ ਵੀ ਕੱਲ੍ਹ ਨੂੰ ਮੈਂ ਕਿਤੇ ਹੋਰ ਚਲਾ ਗਿਆ ਸੀ, ਕੱਲ੍ਹ ਨੂੰ ਮੈਂ ਬੈਠਾ ਸੀਗਾ ਅਤੇ ਮੈਂ ਮੰਗਲ ਗ੍ਰਹਿ 'ਤੇ ਚਲਾ ਗਿਆ ਸੀ। ਕੋਈ ਇਹ ਵੀ ਕਹਿਣ ਲੱਗ ਜਾਂਦਾ ਮੈਂ ਕੱਲ੍ਹ ਹਿਮਾਲਿਆ ਪਰਬਤ 'ਤੇ ਚਲਾ ਗਿਆ ਸੀ ਸੁੱਤਾ ਸੁੱਤਾ। ਫਿਰ ਇਹ ਵਿਚਾਰ ਨਹੀਂ ਹੁੰਦੇ?
ਇਹ ਵਿਚਾਰ ਦੇਖੋ, ਇਹ ਜਿੱਦਾਂ ਕਹਿ ਲਓ ਨਾ, ਮਹਾਰਾਜ ਕਹਿੰਦੇ ਜਿਹੜੇ ਵਿਚਾਰ ਨੇ ਪੰਜ ਦੂਤ ਚਿਤਵੇ ਵਿਕਾਰਾ ਮਾਇਆ ਮੋਹ ਕਾ ਇਹ ਪਸਾਰਾ।
ਹੂੰ।
ਇਹ ਵਿਚਾਰ ਅਸੀਂ ਨਹੀਂ ਲੈ ਰਹੇ, ਸਾਨੂੰ ਪੰਜ ਦੇ ਰਹੇ ਆ। ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਫੁਰਨੇ ਉਹ ਦੇ ਰਹੇ ਆ। ਅਸੀਂ ਸਮਝਦੇ ਸਾਨੂੰ ਆ ਰਹੇ ਆ, ਤੇ ਦੇਣ ਵਾਲੇ ਸਾਡੇ ਅੰਦਰ ਬੈਠੇ ਆ ਪੰਜੇ, ਕਾਮ ਕ੍ਰੋਧ ਲੋਭ ਮੋਹ ਹੰਕਾਰ।
ਜਦੋਂ ਸਿਮਰਨ ਕਰਦੇ ਹੋ ਉਦੋਂ?
ਚਾਹੇ ਸਿਮਰਨ ਕਰਦੇ ਚਾਹੇ ਉਹ ਖਾਲੀ ਵੀ ਬੈਠੇ ਆ, ਫੁਰਨੇ ਤਾਂ ਇਹੀ ਦੇ ਰਹੇ ਆ।
ਹੂੰ।
ਸੋਚਾਂ, ਜਿੱਥੇ ਕੋਈ ਸੋਚ ਨਹੀਂ ਉਹ ਅਕਾਲ ਹੈ, ਜਿੱਥੇ ਕੋਈ ਵਿਚਾਰ ਨਹੀਂ ਉਹ ਅਕਾਲ ਹੈ, ਸੁੰਨ ਸਮਾਧ ਹੈ। ਠੀਕ ਹੈ ਜੀ। ਤੇ ਉਹਨੂੰ ਮਹਾਰਾਜ ਨੇ ਹੁਣ ਗੁਰਬਾਣੀ ਦੇ ਵਿੱਚ ਸਮਝਾਇਆ ਵੀ ਅਰਬਦ ਨਰਬਦ ਧੁੰਦੂਕਾਰਾ, ਧਰਨਾ ਗਗਨਾ ਹੁਕਮ ਪਾਰਾ, ਦਾ ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਏਂਦਾ।
ਹੂੰ। ਹੂੰ।
ਉਹ ਸੁੰਨ ਸਮਾਧੀ ਵਿੱਚ ਸੀਗਾ, ਧੁੰਦੂਕਾਰਾ ਸੀਗਾ, ਹਨਾ, ਨਾ ਦਿਨ ਸੀ ਨਾ ਰਾਤ ਸੀ ਨਾ ਧੁੱਪ ਸੀ ਨਾ ਛਾਂ ਸੀ।